ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਬਡਰੁੱਖਾਂ, ਇਹ ਦੋਸਤੋ ਜੋ ਪਿੰਡ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈਗਾ। ਤੇ ਦੋਸਤੋ, ਅੱਜ ਦੀ ਵੀਡੀਓ 'ਚ ਇੱਕ ਬਹੁਤ ਸੋਹਣੀ ਤਾਜੀ ਸੂਈ ਵੱਛੀ ਦਿਖਾਉਣੀ ਹੈ ਤੁਹਾਨੂੰ। ਪਹਿਲਾ ਸੂਆ ਸੂਈ ਹੈ ਦੋਸਤੋ, ਤੇ ਬਹੁਤ ਸੋਹਣੀ ਤਿਆਰੀ ਦੇ ਵਿੱਚ ਇਸ ਵੱਛੀ ਨੇ ਅੱਗੇ ਵੀ ਵੱਛੀ ਨੂੰ ਜਨਮ ਦਿੱਤਾ ਹੈਗਾ। ਤੇ ਇਹਦੇ ਬਾਰੇ ਦੋਸਤੋ ਜੋ ਵੀ ਜਾਣਕਾਰੀ ਹੈ ਆਪਾਂ ਵੀਡੀਓ 'ਚ ਤੁਹਾਨੂੰ ਬਾਈ ਤੋਂ ਲੈ ਕੇ ਦਵਾਂਗੇ, ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਅੱਜ ਬਾਕੀ ਦੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰੇ, ਇੱਕ ਵਾਰ ਆਪਣਾ ਨਾਮ ਦੱਸ ਦਿਓ ਜੀ।
ਨਾਮ ਵੀਰੇ ਕੁਲਦੀਪ ਸਿੰਘ।
ਅੱਛਾ ਕੁਲਦੀਪ ਬਾਈ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਉਹਦੇ ਵਿੱਚ ਆਪਾਂ ਇੱਕ ਤਾਜੀ ਸੂਈ ਵੱਛੀ ਦਿਖਾਉਣੀ ਹੈ।
ਹਾਂਜੀ,
ਇਹਦੀ ਬਾਈ ਹੁਣ ਦੱਸਿਓ ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹ ਵੀਰੇ ਕੱਲ ਦੀ ਸੂਈ ਆ।
ਠੀਕ ਹੈ, ਜੇਰ ਵਗੈਰਾ ਪ੍ਰੋਪਰ ਪੈ ਗਈ ਬਾਈ?
ਹਾਂ, ਜੇਰ ਵੀਰੇ ਵਰਾ ਓਕੇ ਵੀਰੇ।
ਠੀਕ ਹੈ, ਤੇ ਸੂਆ ਬਾਈ ਇਹਦਾ?
ਸੂਆ ਪਹਿਲਾ ਵੀਰੇ, ਚਾਰ ਦੰਦ ਹੈ ਜਮਾ।
ਚਾਰ ਦੰਦ ਮੂੰਹ ਚੋਂ।
ਹਾਂਜੀ ਹਾਂਜੀ,
ਤੇ ਬਾਈ ਜਿਹੜਾ ਇਹਨੇ ਬੱਚੇ ਨੂੰ ਜਨਮ ਦਿੱਤਾ ਵੱਛੀ ਨੂੰ, A B S ਦੇ ਬੁੱਲ ਦੀ।
A B S ਦੀ ਆ ਵੀਰੇ, A B S ਦੀ।
ਠੀਕ ਹੈ, ਕੋਈ ਬੁੱਲ ਦਾ ਨਾਮ ਪਤਾ ਵੀਰੇ ਕਿਹੜੇ ਦੀ ਹੈ?
ਬੁੱਲ ਵਗੈਰਾ ਸਾਰਾ ਕੁਝ ਰਜਿਸਟਰ ਤੇ ਵਗੈਰਾ ਲਿਖਿਆ ਹੋਇਆ, ਕੋਈ ਚੱਕਰ।
ਠੀਕ ਹੈ, ਉਹ ਆਪਾਂ ਦੱਸ ਦਾਂਗੇ ਬਾਈ ਨੂੰ।
ਹਾਂ, ਦੱਸ ਦਾਂਗੇ, ਦੱਸ।
ਠੀਕ ਹੈ, ਤੇ ਬਾਈ ਇਹਦਾ ਆਪਾਂ ਰੇਟ ਕੀ ਕਰਾਂਗੇ?
ਰੇਟ ਵੀਰੇ ਫੋਨ
ਠੀਕ ਹੈ ਬਾਈ, ਇਹਦਾ ਆਪਾਂ ਕਿੰਨਾ ਕੁ ਐਤਕੀ ਐਸਟੀਮੇਟ ਲਾਉਣਾ ਵੀ ਪਹਿਲੇ ਸੂਏ ਕਿੰਨਾ ਕੁ ਦੁੱਧ ਪਾ ਦੂ?
ਐਸਟੀਮੇਟ ਅਠਾਈ ਤੋਂ ਤੀਹ ਕਿਲੋ ਦੁੱਧ ਪਾ ਦੇਣਾ ਯਾਰ।
ਠੀਕ ਹੈ, ਖੋਲੋ ਵੀਰੇ ਨੂੰ। ਦੋਸਤੋ, ਕੱਲ ਦੀ ਸੂਈ ਵੱਛੀ ਹੈ, ਮੂੰਹੋਂ ਚਾਰ ਦੰਦ, ਤੇ ਪਿੱਛੇ ਵੀ A B S ਦੇ ਬੁੱਲ ਦੀ ਵੱਛੀ ਹੈ। ਤੇ ਜਿਹੜੇ ਬੁੱਲ ਦੀ ਆ ਉਹ ਬਾਈ ਤੁਹਾਨੂੰ ਰਜਿਸਟਰ ਤੋਂ ਚੈੱਕ ਕਰਕੇ ਦੱਸ ਦੂਗਾ ਜੋ ਤੁਸੀਂ ਬਾਈ ਨੂੰ ਫੋਨ ਲਾਉਣਾ। ਤਿਆਰੀ ਚੈੱਕ ਕਰੋ ਦੋਸਤੋ ਤੁਸੀਂ ਗਾਂ ਦੀ, ਬਹੁਤ ਸੋਹਣਾ ਬਾਡੀ ਸਟਰਕਚਰ, ਤੇ ਪਿੱਛੋਂ ਖੜਨੀ ਚੈੱਕ ਕਰੋ ਦੋਸਤੋ, ਬਿਲਕੁਲ ਸਿੱਧੀ ਲੱਤ ਦੀ ਗਾਂ। ਹਜੇ ਚਾਰ ਦੰਦ ਹੈ ਦੋਸਤੋ, ਹਜੇ ਵਧਣਾ ਅੱਗੇ ਵੱਛੀ ਨੇ ਜਿਉਂ-ਜਿਉਂ ਸੂਇਆਂ ਦੇ ਵਿੱਚ ਜਾਣਾ। ਥੋੜੀ ਜਿਹੀ ਲੰਬੀ ਤੋਰ ਦੇ ਬਾਈ, ਪਿੱਛੋਂ ਚੈੱਕ ਕਰੋ ਦੋਸਤੋ ਤੁਸੀਂ ਹਵਾਨਾ, ਆਪਦੇ ਵਿੱਤ ਨਾਲੋਂ ਵੱਡਾ ਹਵਾਨਾ ਤਿਆਰ ਕਰੀ ਬੈਠੀ ਹੈ ਕਰਮ ਵਾਲੀ। ਬਸ ਮੋੜ ਲਿਓ ਵੀਰੇ। ਗਾਂ ਤਾਂ ਦੋਸਤੋ ਤੁਰਿਆ ਨਹੀਂ ਜਾਂਦਾ ਹੈਗਾ ਇਸ ਟਾਈਮ, ਇੰਨਾ ਵੱਡਾ ਹਵਾਨਾ ਤਿਆਰ ਕਰਿਆ ਹੋਇਆ ਹੈਗਾ। ਤੇ ਜਿਉਂ-ਜਿਉਂ ਦੁੱਧ ਤੇ ਆ ਗਈ ਦੋਸਤੋ ਹਵਾਨਾ, ਇਹਨੇ ਉਮੀਦ ਹੈ ਵੀ ਕੁਝ ਹੋਰ ਹੀ ਰੂਪ ਬਣਾ ਲੈਣਾ ਹਵਾਨੇ ਦਾ। ਤੇ ਦੁੱਧ ਜਿੰਨਾ ਬਾਈ ਨੇ ਦੱਸਿਆ ਦੋਸਤੋ ਉਹਨਾਂ ਕੋਈ ਵੱਡੀ ਗੱਲ ਨਹੀਂ ਹੈਗੀ ਜਿਹੜੇ ਹਿਸਾਬ ਤੇ ਤਿਆਰੀ ਹੈ ਗਾਂ ਦੀ। ਸੋ ਦੋਸਤੋ, ਅੱਜ ਦੀ ਵੀਡੀਓ 'ਚ ਇੱਕ ਤਾਜੀ ਸੂਈ ਵੱਛੀ ਦਿਖਾਉਣੀ ਸੀ ਆਪਾਂ ਤੁਹਾਨੂੰ। ਜਿਹੜੇ ਵੀ ਵੀਰ ਨੂੰ ਪਸੰਦ ਆਵੇ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋਗੇ, ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੇਣਾ ਹੈਗਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।